ਪੰਜਾਬ ਦੇ ਵਿੱਚ ਕਿਸ ਤਰ੍ਹਾਂ ਮਲੋਟ ਲੰਬੀ ਦੇ ਵਿੱਚ ਕਿਉਂ ਨਹੀਂ ਆਖਿਰਕਾਰ ਮਠਿਆਈ ਵਾਲੀਆਂ ਦੁਕਾਨਾਂ ਦੇ ਜਾਂ ਫਿਰ ਜਿੱਥੇ ਦੀਵਾਲੀ ਤੋਂ ਪਹਿਲਾਂ ਹੀ ਮਠਿਆਈਆਂ ਸਟੋਰ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ, ਤਾਂ ਉਸ ਨੂੰ ਲੈ ਕੇ ਕਿੱਥੇ ਕਿੱਥੇ ਜਿਹੜੀਆਂ ਮਠਿਆਈ ਹੈ ਜਿਹੜੀ ਸਟੋਰ ਕੀਤੀ ਗਈ ਹੈ, ਉਸ ਤੋਂ ਬਾਅਦ ਕਿਉਂ ਆਖਿਰਕਾਰ ਸਿਹਤ ਵਿਭਾਗ ਵੱਲੋਂ ਸੈਂਪਲ ਨਹੀਂ ਭਰੇ ਜਾ ਰਹੇ? ਦੀਵਾਲੀ ਤੋਂ ਪਹਿਲਾਂ ਦੀਵਾਲੀ ਦੇ ਗਿਫਟ ਪਹੁੰਚੇ ਅਧਿਕਾਰੀਆਂ ਦੇ ਕੋਲ ਜਾਂ ਫਿਰ ਦੀਵਾਲੀ ਤੋਂ ਪਹਿਲਾਂ ਉਹਨਾਂ ਨੂੰ ਕਿਸੇ ਗੱਲ ਦੇ ਰਾਜਨੀਤਿਕ ਪ੍ਰੈਸ਼ਰ ਪੈ ਗਏ ਜਾਂ ਫਿਰ ਕਿਸੇ ਰਾਜਨੀਤਿਕ ਘਰਾਣਿਆਂ ਦੇ ਫੋਨ ਪਹੁੰਚ ਗਏ, ਤਾਂ ਕਿ ਆਖਿਰਕਾਰ ਕਿਸ ਤਰ੍ਹਾਂ ਸਾਡਾ ਕੰਮ ਹੈ ਸ਼ੀਸ਼ਾ ਦਿਖਾਣਾ, ਕਿਉਂਕਿ ਅਸੀਂ ਸ਼ੀਸ਼ਾ ਦਿਖਾ ਰਹੇ ਹਾਂ ਤੇ ਮਠਿਆਈ ਵਿਕਰੇਤਾਵਾਂ ਨੂੰ ਸ਼ਾਇਦ ਇਹ ਗੱਲ ਹਾਜ਼ਮ ਨਾ ਆਉਂਦੀ ਹੋਵੇ ਤੇ ਨਕਲੀ ਮਠਿਆਈਆਂ ਜਿਹੜੀਆਂ ਮਾਰਕੀਟ ਦੇ ਵਿੱਚ ਖੁੱਲੇ ਤੌਰ ਤੇ ਵਿਕਦੀ ਜਿਹੜੀਆਂ ਨਜ਼ਰ ਆਈਆਂ, ਤਾਂ ਉਸ ਤੋਂ ਬਾਅਦ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੈ। ਲੇਕਿਨ ਪ੍ਰਸ਼ਾਸਨ ਦੀ ਚੁੱਪੀ ਸਾਧੀ ਹੋਈ ਹੈ, ਖਾਸ ਕਰ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪ੍ਰਸ਼ਾਸਨ ਖਾਸ ਕਰਕੇ ਚੁੱਪੀ ਸਾਧੀ ਬੈਠਾ। ਆਖਿਰਕਾਰ ਕੀ ਕਾਰਨ ਰਹੇ ਨੇ ਚੁੱਪੀ ਸਾਧਣ ਦੇ ਮਗਰ? ਪ੍ਰਸ਼ਾਸਨ ਤਾਂ ਫੋਨ ਚੱਕਣਾ ਹੀ ਪੱਤਰਕਾਰਾਂ ਦੇ ਬੰਦ ਕਰ ਚੁੱਕੇ ਨੇ। ਪੰਜਾਬ ਦੇ ਮੁੱਖ ਮੰਤਰੀ ਪੱਤਰਕਾਰਾਂ ਤੇ ਟਿੱਪਣੀਆਂ ਕਰ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ ਤਾਂ ਸਿਰਫ ਪੱਤਰਕਾਰਾਂ ਤੇ ਜਿਹੜੀਆਂ ਸਰਕਾਰ ਦੀਆਂ ਪੋਲਾਂ ਖੁੱਲਦੀਆਂ ਨੇ, ਉਹਨਾਂ ਨੂੰ ਉਹ ਬਰਦਾਸ਼ਤ ਨਹੀਂ ਹੁੰਦੀਆਂ ਪਈਆਂ, ਇਸ ਕਰਕੇ ਉਹਨਾਂ ਦੀਆਂ ਪੱਤਰਕਾਰਾਂ ਤੇ ਟਿੱਪਣੀਆਂ ਕਰਦੇ ਨਜ਼ਰ ਆਏ ਨੇ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਤੁਹਾਡਾ ਸਿਹਤ ਮਹਿਕਮੇ ਨੂੰ ਜਗਾਓ, ਤੁਹਾਡੇ ਸਿਹਤ ਮਹਿਕਮੇ ਦੇ ਉੱਤੇ ਕਾਰਵਾਈਆਂ ਕਰੋ। ਤੁਹਾਡੇ ਸਿਹਤ ਮਹਿਕਮਾ ਜਿਹੜਾ ਕਾਰਵਾਈ ਜਾਂ ਆਪਣੀ ਡਿਊਟੀ ਇਮਾਨਦਾਰੀ ਨਾਲ ਨਹੀਂ ਕਰਦਾ, ਉਹਨਾਂ ਤੇ ਕਾਰਵਾਈਆਂ ਤੁਹਾਨੂੰ ਕਰਨੀਆਂ ਚਾਹੀਦੀਆਂ ਨੇ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤਾਂ ਪੱਤਰਕਾਰਾਂ ਤੇ ਟਿੱਪਣੀਆਂ ਕਰਨ ਲਈ ਬਿਜ਼ੀ ਹੋਏ ਨੇ। ਤਾਂ ਜਦੋਂ ਸਿਹਤ ਵਿਭਾਗ ਨੂੰ ਪੱਤਰਕਾਰ ਫੋਨ ਕਰਦੇ ਨੇ, ਕਿਸੇ ਵੀ ਗੱਲ ਦਾ ਕੋਈ ਵੀ ਜਵਾਬ ਨਹੀਂ ਦਿੱਤਾ ਜਾਂਦਾ। ਤਾਂ ਖਾਸ ਸਵਾਗਤ ਕਰਦਾ Punjab Haryana live ਦੇ ਵਿੱਚ। ਤਾਂ ਗੱਲ ਕਰਨ ਜਾ ਰਿਹਾ ਮਲੋਟ ਦੀ। ਮਲੋਟ ਲੰਬੀ ਸਮੇਤ ਸਿਹਤ ਵਿਭਾਗ ਦਾ ਦਿਵਾਲੀਆ ਫਿਟਿਆ ਜਿਹੜਾ ਨਜ਼ਰ ਆਇਆ ਹੈ। ਤੇ ਜੀ ਹਾਂ, ਬਿਲਕੁਲ ਸਿਹਤ ਵਿਭਾਗ ਦਾ ਦਿਵਾਲੀਆ ਜਿਹੜਾ ਫਿਟ ਚੁੱਕਿਆ ਹੈ। ਤੇ ਜਿੱਥੇ ਸਿਹਤ ਵਿਭਾਗ ਦੇ ਵੱਲੋਂ ਪੰਜਾਬ ਦੇ ਮਲੋਟ ਲੰਬੀ ਸਮੇਤ ਕਈ ਇਲਾਕਿਆਂ ਦੇ ਵਿੱਚ ਜਿਹੜੀ ਹੈ ਕਿਤੇ ਵੀ ਜਗ੍ਹਾ ਦੇ ਉੱਤੇ ਸੈਂਪਲਿੰਗ ਨਹੀਂ ਕੀਤੀ ਜਾ ਰਹੀ, ਜੋ ਕਿ ਤਿਉਹਾਰਾਂ ਦਾ ਸੀਜ਼ਨ ਚੱਲਦਾ ਪਿਆ, ਤਾਂ ਉਸ ਦੇ ਨਾਲ ਹੀ ਲੋਕਾਂ ਦੇ ਨਾਲ ਸਿਹਤ ਦੇ ਨਾਲ ਵੱਡਾ ਖਿਲਵਾੜ ਹੈ ਜਿਹੜੀ ਪੰਜਾਬ ਦੇ ਜਿਹੜੇ ਅਧਿਕਾਰੀ ਨੇ ਕਰਦੇ ਨਜ਼ਰ ਆਏ ਨੇ। ਤਾਂ ਉੱਥੇ ਹੀ ਪੰਜਾਬ ਦੇ ਇਹੀ ਲੋਕ ਕਹਿ ਰਹੇ ਨੇ, ਪੰਜਾਬ ਦੇ ਮਲੋਟ ਅਤੇ ਲੰਬੀ ਦੇ ਲੋਕਾਂ ਦਾ ਕਹਿਣਾ ਹੈ ਕਿ ਇਹਨਾਂ ਦਾ ਦਿਵਾਲੀਆ ਫਿਟਿਆ ਗਿਆ, ਕਿਉਂਕਿ ਦੀਵਾਲੀ ਦੇ ਮੌਕੇ ਤੇ ਆ ਕੇ ਇਹ ਆਪਣੀਆਂ ਜੇਬਾਂ ਭਰਨ ਦੇ ਉੱਤੇ ਲੱਗੇ ਹੋਏ ਨੇ। ਤਾਂ ਇਸ ਨੂੰ ਲੈ ਕੇ ਜਿਹੜੀਆਂ ਜੇਬਾਂ ਭਰਨ ਨੂੰ ਲੈ ਕੇ ਜਿਹੜਾ ਵੱਡਾ ਇੱਕ ਚੈਲੰਜ ਹੈ ਉਹ ਬਿਲਕੁਲ ਜਾਰੀ ਹੈ। ਤਾਂ ਉਸ ਦੇ ਨਾਲ ਹੀ ਕੀ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਮਲੋਟ ਲੰਬੀ ਦੇ ਵਿੱਚ ਕਿਉਂ ਨਹੀਂ ਆਖਿਰਕਾਰ ਮਠਿਆਈ ਵਾਲੀਆਂ ਦੁਕਾਨਾਂ ਦੇ ਜਾਂ ਫਿਰ ਜਿੱਥੇ ਦੀਵਾਲੀ ਤੋਂ ਪਹਿਲਾਂ ਹੀ ਮਠਿਆਈਆਂ ਸਟੋਰ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ, ਤਾਂ ਉਸ ਨੂੰ ਲੈ ਕੇ ਕਿੱਥੇ ਕਿੱਥੇ ਜਿਹੜੀਆਂ ਮਠਿਆਈ ਹੈ ਜਿਹੜੀ ਸਟੋਰ ਕੀਤੀ ਗਈ ਹੈ, ਉਸ ਤੋਂ ਬਾਅਦ ਕਿਉਂ ਆਖਿਰਕਾਰ ਸਿਹਤ ਵਿਭਾਗ ਵੱਲੋਂ ਸੈਂਪਲ ਨਹੀਂ ਭਰੇ ਜਾ ਰਹੇ, ਇਹ ਗੱਲਾਂ ਦਾ ਚਰਚਾ ਵਿਸ਼ਾ ਜ਼ਰੂਰ ਬਣਿਆ ਹੋਇਆ। ਲੇਕਿਨ ਇਸ ਦੀ ਪੂਰੀ ਜਾਣਕਾਰੀ ਲੈਣ ਵਾਸਤੇ ਜਦੋਂ ਸਿਹਤ ਵਿਭਾਗ ਦੇ ਜਿਹੜੇ ਫੂਡ ਸੇਫਟੀ ਇੰਸਪੈਕਟਰ ਨੇ ਜਾਂ ਫਿਰ ਜਿਹੜੇ ਖਾ- ਇਹਨਾਂ ਦੀ ਸੈਂਪਲਿੰਗ ਕਰਦੇ ਨੇ, ਉਸ ਅਧਿਕਾਰੀ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਕਈ ਵਾਰ ਉਹਨਾਂ ਨੂੰ ਫੋਨ ਮਿਲਾਇਆ ਗਿਆ ਤਾਂ ਉਹਨਾਂ ਵੱਲੋਂ ਫੋਨ ਚੱਕ ਕੇ ਕਿਸੇ ਤਰ੍ਹਾਂ ਦਾ ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ। ਤਾਂ ਲੋਕ ਮਲੋਟ ਦੇ ਵਿੱਚ ਕਈ ਪਿਛਲੇ ਸਾਲ ਜਦੋਂ ਦੀਵਾਲੀ ਦੇ ਮੌਕੇ ਤੋਂ ਪਹਿਲਾਂ ਨਕਲੀ ਦੁੱਧ, ਨਕਲੀ ਘਿਓ ਬਰਾਮਦ ਹੋਇਆ ਸੀ, ਲੇਕਿਨ ਇਸ ਵਾਰ ਵੀ ਇਸ ਤਰ੍ਹਾਂ ਦੀ ਜਿਹੜੀ ਖਾਣ ਪੀਣ ਦੀਆਂ ਚੀਜ਼ਾਂ ਦੇ ਵਿੱਚ ਸਿਹਤ ਵਿਭਾਗ ਵੱਲੋਂ ਵੱਡੀ ਜਿਹੜੀ ਹੈ ਅ, ਅਣਗਹਿਲੀ ਹੈ ਉਹ ਵਰਤੀ ਜਾ ਰਹੀ ਹੈ। ਤਾਂ ਲੇਕਿਨ ਅ, ਦੀਵਾਲੀ ਦੇ ਵਿੱਚ ਕੁਝ ਕੁ ਦਿਨ ਹਜੇ ਬਾਕੀ ਨੇ, ਤਾਂ ਅ, ਜਿਹੜੇ ਅ, ਲੋਕ ਇਸ ਗੱਲ ਦੀ ਚਰਚਾ ਕਰਨੇ ਕਿ ਇਸ ਵਾਰ ਕਿਸੇ ਵੀ ਮਠਿਆਈ ਵਾਲੀ ਦੁਕਾਨ ਤੇ ਸੈਂਪਲ ਨਹੀਂ ਭਰੇ ਗਏ, ਉਹਨਾਂ ਦੀਆਂ ਜਿਹੜੀਆਂ ਦੁਕਾਨਾਂ ਚੈੱਕ ਨਹੀਂ ਹੋਈਆਂ, ਜਿਹੜੇ ਜਾਲੀ ਅੱਡੇ ਲੱਗਦੇ ਨੇ, ਟੈਂਪਰੇਰੀ ਅੱਡੇ ਲੱਗਦੇ ਨੇ, ਉਹਨਾਂ ਤੇ ਅ, ਹਰ ਜਗ੍ਹਾ ਦੇ ਉੱਤੇ ਅੱਡੇ ਲੱਗਣਗੇ। ਮਠਿਆਈਆਂ ਸਟੋਰ ਹੋ ਕੇ ਦੂਜੇ ਸ਼ਹਿਰਾਂ ਦੇ ਵਿੱਚੋਂ ਆ ਰਹੀਆਂ ਨੇ, ਲੇਕਿਨ ਇਸ ਗੱਲ ਦੀ ਚਰਚਾ ਜ਼ਰੂਰ ਬਣੀ ਹੋਈ ਹੈ। ਲੇਕਿਨ ਆਖਿਰਕਾਰ ਕਿਸ ਕਿਉਂ ਕਾਰਵਾਈ ਨਹੀਂ ਹੋਈ? ਕਿ ਆਖਿਰਕਾਰ ਦੀਵਾਲੀ ਤੋਂ ਪਹਿਲਾਂ ਦੀਵਾਲੀ ਦੇ ਗਿਫਟ ਪਹੁੰਚੇ ਅਧਿਕਾਰੀਆਂ ਦੇ ਕੋਲ ਜਾਂ ਫਿਰ ਦੀਵਾਲੀ ਤੋਂ ਪਹਿਲਾਂ ਉਹਨਾਂ ਨੂੰ ਕਿਸੇ ਗੱਲ ਦੇ ਅ, ਰਾਜਨੀਤਿਕ ਪ੍ਰੈਸ਼ਰ ਪੈ ਗਏ ਜਾਂ ਫਿਰ ਕਿਸੇ ਅ, ਰਾਜਨੀਤਿਕ ਘਰਾਣਿਆਂ ਦੇ ਫੋਨ ਪਹੁੰਚ ਗਏ? ਤਾਂ ਕਿ ਆਖਿਰਕਾਰ ਕਿਸ ਤਰ੍ਹਾਂ ਸਾਡਾ ਕੰਮ ਹੈ ਸ਼ੀਸ਼ਾ ਦਿਖਾਣਾ, ਕਿਉਂਕਿ ਅਸੀਂ ਸ਼ੀਸ਼ਾ ਦਿਖਾ ਰਹੇ ਹਾਂ ਤੇ ਮਠਿਆਈ ਵਿਕਰੇਤਾਵਾਂ ਨੂੰ ਸ਼ਾਇਦ ਇਹ ਗੱਲ ਹਾਜ਼ਮ ਨਾ ਆਉਂਦੀ ਹੋਵੇ, ਕਿਉਂਕਿ ਉਹਨਾਂ ਨੇ ਦੋ ਰੁਪਏ ਕਮਾਉਣੇ ਹੈ ਤੇ ਦੀਵਾਲੀ ਦਾ ਉਹ ਜਿਹੜਾ ਅੱਡੇ ਲੱਗੇ ਹੋਏ ਨੇ, ਬਾਜ਼ਾਰਾਂ ਦੇ ਵਿੱਚ ਖੂਬ ਰੌਣਕ ਹੈ, ਕਿਉਂਕਿ ਤਿਉਹਾਰਾਂ ਦੇ ਮੌਕੇ ਤੇ ਆ ਕੇ ਲੋਕ ਨੇ ਜਿਹੜੇ ਆਪਣੇ ਘਰਾਂ ਦੇ ਵਿੱਚ ਖੁਸ਼ੀਆਂ ਵੰਡਣ ਲਈ ਮਠਿਆਈ ਲੈ ਕੇ ਜਾਂਦੇ ਨੇ, ਲੇਕਿਨ ਉਸ ਤੋਂ ਪਹਿਲਾਂ ਹੀ ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਨਕਲੀ ਖੋਇਆ ਸਮੇਤ ਨਕਲੀ ਮਠਿਆਈਆਂ ਜਿਹੜੀਆਂ ਮਾਰਕੀਟ ਦੇ ਵਿੱਚ ਖੁੱਲੇ ਤੌਰ ਤੇ ਅ, ਵਿਕਦੀ ਜਿਹੜੀਆਂ ਨਜ਼ਰ ਆਈਆਂ, ਤਾਂ ਉਸ ਤੋਂ ਬਾਅਦ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੈ। ਲੇਕਿਨ ਪ੍ਰਸ਼ਾਸਨ ਦੀ ਚੁੱਪੀ ਸਾਧੀ ਹੋਈ ਹੈ, ਖਾਸ ਕਰ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪ੍ਰਸ਼ਾਸਨ ਖਾਸ ਕਰਕੇ ਚੁੱਪੀ ਸਾਧੀ ਬੈਠਾ। ਆਖਿਰਕਾਰ ਕੀ ਕਾਰਨ ਰਹੇ ਨੇ ਚੁੱਪੀ ਸਾਧਣ ਦੇ ਮਗਰ? ਕਿਉਂਕਿ ਇਸ ਕਾਰਨਾਂ ਦੇ ਮਗਰ ਕੀ ਰਾਜ਼ ਹੋ ਸਕਦੇ ਨੇ, ਇਹ ਤਾਂ ਹਜੇ ਨਹੀਂ ਪਤਾ, ਲੇਕਿਨ ਜਲਦ ਹੀ ਅ, ਕੀ ਇਸ ਤੇ ਕੋਈ ਕਾਰਵਾਈ ਕਰਨਗੇ? ਕਿਉਂਕਿ ਪ੍ਰਸ਼ਾਸਨ ਤਾਂ ਫੋਨ ਚੱਕਣਾ ਹੀ ਪੱਤਰਕਾਰਾਂ ਦੇ ਬੰਦ ਕਰ ਚੁੱਕੇ ਨੇ। ਪੰਜਾਬ ਦੇ ਮੁੱਖ ਮੰਤਰੀ ਪੱਤਰਕਾਰਾਂ ਤੇ ਟਿੱਪਣੀਆਂ ਕਰ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ ਤਾਂ ਸਿਰਫ ਪੱਤਰਕਾਰਾਂ ਤੇ ਅ, ਜਿਹੜੀਆਂ ਸਰਕਾਰ ਦੀਆਂ ਪੋਲਾਂ ਖੁੱਲਦੀਆਂ ਨੇ, ਉਹਨਾਂ ਨੂੰ ਉਹ ਬਰਦਾਸ਼ਤ ਨਹੀਂ ਹੁੰਦੀਆਂ ਪਈਆਂ, ਇਸ ਕਰਕੇ ਉਹਨਾਂ ਦੀਆਂ ਅ, ਪੱਤਰਕਾਰਾਂ ਤੇ ਟਿੱਪਣੀਆਂ ਕਰਦੇ ਨਜ਼ਰ ਆਏ ਨੇ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਤੁਹਾਡਾ ਸਿਹਤ ਮਹਿਕਮੇ ਨੂੰ ਜਗਾਓ, ਤੁਹਾਡੇ ਸਿਹਤ ਮਹਿਕਮੇ ਦੇ ਉੱਤੇ ਕਾਰਵਾਈਆਂ ਕਰੋ। ਤੁਹਾਡੇ ਸਿਹਤ ਮਹਿਕਮਾ ਜਿਹੜਾ ਕਾਰਵਾਈ ਜਾਂ ਆਪਣੀ ਡਿਊਟੀ ਇਮਾਨਦਾਰੀ ਨਾਲ ਨਹੀਂ ਕਰਦਾ, ਉਹਨਾਂ ਤੇ ਕਾਰਵਾਈਆਂ ਤੁਹਾਨੂੰ ਕਰਨੀਆਂ ਚਾਹੀਦੀਆਂ ਨੇ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤਾਂ ਪੱਤਰਕਾਰਾਂ ਤੇ ਟਿੱਪਣੀਆਂ ਕਰਨ ਲਈ ਬਿਜ਼ੀ ਹੋਏ ਨੇ। ਤਾਂ ਅ, ਜਦੋਂ ਅ, ਸਿਹਤ ਵਿਭਾਗ ਨੂੰ ਪੱਤਰਕਾਰ ਫੋਨ ਕਰਦੇ ਨੇ, ਕਿਸੇ ਵੀ ਗੱਲ ਦਾ ਕੋਈ ਵੀ ਜਵਾਬ ਨਹੀਂ ਦਿੱਤਾ ਜਾਂਦਾ। ਤਾਂ ਹੁਣ ਖਾਸ ਗੱਲਬਾਤ ਅ, ਜਿਹੜੀ ਹੈ ਉਹ ਬਿਲਕੁਲ ਬਣਦੀ ਹੈ ਕਿ ਆਖਿਰ ਕਿਸ ਤਰ੍ਹਾਂ ਦੀ ਕਿਉਂ ਨਹੀਂ ਕਾਰਵਾਈ ਕੀਤੀ ਜਾ ਰਹੀ, ਇਹ ਗੱਲਾਂ ਦਾ ਵਿਸ਼ਾ ਜ਼ਰੂਰ ਬਣਿਆ ਹੋਇਆ ਹੈ। ਪੰਜਾਬ ਤੋਂ ਜਤਿਨ।